ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਪ੍ਰੋਸੈਸ ਸਰਵਰ ਦਾ ਪੇਪਰ ਦੇਣਾ ਹੈ, ਤਾਂ ਉਹਦੇ ਲਈ ਲੋਕ ਅਦਾਲਤਾਂ ਦੀ ਹੀ ਇਹ ਜੋਬ ਹੈ, ਤਾਂ ਲੋਕ ਅਦਾਲਤਾਂ ਬਾਰੇ ਜਾਣਕਾਰੀ ਹੋਣੀ ਜ਼ਰੂਰੀ ਹੈ। ਮੈਂ ਕੁਝ ਲੋਕ ਅਦਾਲਤ ਦੇ ਸੰਬੰਧੀ ਨੁਕਤੇ ਇਕੱਠੇ ਕੀਤੇ ਹਨ, ਜਿਹੜੇ ਕਿ ਮੈਂ ਤੁਹਾਨੂੰ ਦੱਸ ਰਹੀ ਹਾਂ। ਜਿਵੇਂ ਕਿ ਲੋਕ ਅਦਾਲਤ ਹੈ, ਤਾਂ ਲੋਕ ਅਦਾਲਤ ਤੋਂ ਭਾਵ ਹੀ ਹੈ ਕਿ ਵੀ ਲੋਕਾਂ ਦੀ ਅਦਾਲਤ ਹੋਵੇ, ਜਿਹਦੇ ਵਿੱਚ ਆਪਸੀ ਰਜ਼ਾਮੰਦੀ ਦੇ ਨਾਲ ਜਿਹੜਾ ਮਾਮਲਾ ਸੁਲਝਾਇਆ ਜਾਵੇ। ਹੁਣ ਇਹਦੇ ਬਾਰੇ ਕੁਛ ਜ਼ਰੂਰੀ ਨੁਕਤੇ ਨੇ। ਦੇਖੋ ਕੀ ਹੈ ਕਿ ਲੋਕ ਅਦਾਲਤਾਂ ਦੀ ਸਥਾਪਨਾ ਲੀਗਲ ਸਰਵਿਸਿਜ਼ ਅਥਾਰਟੀਜ਼ ਐਕਟ 1987 ਦੀ ਧਾਰਾ 22B ਦੇ ਤਹਿਤ ਹੋਈ ਸੀ। ਇਹ ਅਦਾਲਤਾਂ ਲੋਕਾਂ ਦੇ ਝਗੜਿਆਂ ਨੂੰ ਕੋਰਟ ਵਿੱਚ ਜਾਣ ਤੋਂ ਪਹਿਲਾਂ ਆਪਸੀ ਰਜ਼ਾਮੰਦੀ ਨਾਲ ਸੁਲਝਾਉਣ ਵਾਸਤੇ ਹੁੰਦੇ ਆ, ਵੀ ਇਹ ਕੋਰਟ ਦੇ ਵਿੱਚ ਨਾ ਜਾਵੇ ਅਤੇ ਆਪਸੀ ਰਜ਼ਾਮੰਦੀ ਦੇ ਨਾਲ ਉਹਨਾਂ ਲੋਕ ਅਦਾਲਤਾਂ ਦੇ ਵਿੱਚ ਹੀ ਸੁਲਝਾ ਲਏ ਜਾਣ। ਪੰਜਾਬ ਰਾਜ ਵਿੱਚ 22 ਥਾਵਾਂ 'ਤੇ ਅਜਿਹੀਆਂ ਲੋਕ ਅਦਾਲਤਾਂ ਕੰਮ ਕਰ ਰਹੀਆਂ ਹਨ। ਕੋਈ ਵੀ ਧਿਰ ਆਪਣੇ ਝਗੜੇ ਨੂੰ ਸੁਲਝਾਉਣ ਵਾਸਤੇ ਇੱਕ ਦਰਖਾਸਤ ਲੋਕ ਅਦਾਲਤ ਨੂੰ ਪੇਸ਼ ਕਰ ਸਕਦੀ ਹੈ, ਪਰ ਇਹ ਦਰਖਾਸਤ ਜਿਹੜੀ ਹੈ ਹੋਰ ਕਿਸੇ ਅਦਾਲਤ ਕੋਲ ਝਗੜਾ ਪਹੁੰਚਣ ਤੋਂ ਪਹਿਲਾਂ ਹੋਵੇ। ਹੋਰ ਇਸ ਦੇ ਸੰਬੰਧੀ ਸਭ ਤੋਂ ਪਹਿਲਾਂ ਜਿਹੜੀ ਹੈ ਇਹ ਗੁਜਰਾਤ ਵਿੱਚ 1882 ਈਸਵੀ ਵਿੱਚ ਇਹਦੀ ਸਥਾਪਨਾ ਕੀਤੀ ਗਈ ਸੀ। 6 ਅਕਤੂਬਰ 1985 ਨੂੰ ਦਿੱਲੀ ਦੇ CJI PN Bhagwati ਦੀ ਦੇਖ ਰੇਖ ਵਿੱਚ ਇਸ ਦੀ ਸਥਾਪਨਾ ਕੀਤੀ ਗਈ ਸੀ। ਫਿਰ ਇਸ ਤੋਂ ਅੱਗੇ ਦੇਖੋ, ਜ਼ਿਲ੍ਹਾ ਅਦਾਲਤਾਂ, ਉੱਚ ਅਦਾਲਤਾਂ ਅਤੇ ਸਰਵ ਉੱਚ ਅਦਾਲਤਾਂ, ਇਹ ਤਿੰਨ ਅਦਾਲਤਾਂ ਨੇ ਜਿਨ੍ਹਾਂ ਨੂੰ ਇਹ ਅਧਿਕਾਰ ਹੁੰਦਾ ਹੈ ਕਿ ਉਹ ਆਪਣੇ ਆਪਣੇ ਇਲਾਕੇ ਵਿੱਚ ਲੋਕ ਅਦਾਲਤਾਂ ਸਥਾਪਿਤ ਕਰ ਸਕਦੇ ਹਨ। ਫਿਰ ਇਸ ਦੇ ਅੱਗੇ ਜਿਹੜੀਆਂ ਲੋਕ ਅਦਾਲਤਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕੌਣ-ਕੌਣ ਸ਼ਾਮਲ ਹੁੰਦਾ ਹੈ? ਜੱਜ ਹੁੰਦਾ, ਵਕੀਲ ਅਤੇ ਸਮਾਜ ਦਾ ਕੋਈ ਪ੍ਰਤੀਨਿਧ ਹੋਵੇ। ਇਹ ਤਿੰਨ ਵਿਅਕਤੀ ਜਿਹੜੇ ਹੁੰਦੇ ਨੇ, ਉਹ ਲੋਕ ਅਦਾਲਤ ਨੂੰ ਚਲਾਉਂਦੇ ਹਨ। ਫਿਰ ਦੇਖੋ ਇਸ ਤੋਂ ਅੱਗੇ, 2002 ਤੋਂ ਪਹਿਲਾਂ ਲੋਕ ਅਦਾਲਤਾਂ ਅਸਥਾਈ ਸੀ। 2002 ਤੋਂ ਬਾਅਦ ਲੋਕ ਅਦਾਲਤਾਂ ਸਥਾਈ ਹੋ ਗਈਆਂ ਸੀ। ਲੋਕ ਅਦਾਲਤ ਵਿੱਚ ਕਿਸੇ ਖਾਸ ਵਕੀਲ ਦੀ ਲੋੜ ਨਹੀਂ ਹੁੰਦੀ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੀ ਪੈਰਵੀ ਖੁਦ ਕਰ ਸਕਦੇ ਹੋ, ਤਾਂ ਤੁਸੀਂ ਆਪਣੇ ਕੇਸ ਦੀ ਪੈਰਵੀ ਖੁਦ ਕਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਵਕੀਲ ਦੀ ਲੋੜ ਹੈ, ਤਾਂ ਤੁਸੀਂ ਵਕੀਲ ਲੈ ਸਕਦੇ ਹੋ, ਨਹੀਂ ਜ਼ਰੂਰੀ ਨਹੀਂ ਹੁੰਦਾ ਵੀ ਵਕੀਲ ਦੀ ਲੋੜ ਹੋਵੇ। ਇਸ ਤੋਂ ਅੱਗੇ ਦੇਖੋ, ਇਹਦੇ ਵਿੱਚ ਕਿਹੜੇ-ਕਿਹੜੇ ਮਾਮਲੇ ਹੁੰਦੇ? ਦੀਵਾਨੀ ਮਾਮਲੇ ਦੇਖਦੀ ਹੈ ਜ਼ਿਆਦਾ। ਕੁਝ ਕੁ ਫੌਜਦਾਰੀ ਮਾਮਲੇ ਹੁੰਦੇ ਆ, ਉਹ ਥੋੜ੍ਹੇ ਹੁੰਦੇ ਆ, ਕੁਝ ਕੁ ਜਿਹੜੇ ਹੁੰਦੇ ਆ, ਪਰ ਜ਼ਿਆਦਾ ਦੀਵਾਨੀ ਮਾਮਲੇ ਹੁੰਦੇ ਆ, ਜਿਵੇਂ ਭੂਮੀ ਨਾਲ ਸੰਬੰਧਿਤ ਹੁੰਦੇ ਆ, ਸੰਪਤੀ ਨਾਲ ਸੰਬੰਧਿਤ ਹੁੰਦੇ ਆ, ਕੁਝ ਪਰਿਵਾਰਕ ਝਗੜੇ ਹੁੰਦੇ ਆ। ਠੀਕ ਹੈ। ਫੈਸਲਾ ਹੋਣ ਤੋਂ ਬਾਅਦ ਕਿਸੇ ਹੋਰ ਕੋਰਟ ਵਿੱਚ ਅਪੀਲ ਨਹੀਂ ਕੀਤੀ ਜਾ ਸਕਦੀ। ਜੇਕਰ ਲੋਕ ਅਦਾਲਤ ਦੇ ਵਿੱਚ ਆਪਸੀ ਰਜ਼ਾਮੰਦੀ ਦੇ ਨਾਲ ਫੈਸਲਾ ਹੋ ਜਾਂਦਾ ਹੈ, ਤਾਂ ਫਿਰ ਉਸ ਮਾਮਲੇ ਨੂੰ ਕਿਸੇ ਹੋਰ ਕੋਰਟ ਦੇ ਵਿੱਚ ਨਹੀਂ ਲਿਜਾਇਆ ਜਾ ਸਕਦਾ। ਠੀਕ ਹੈ।
ਇਹ ਲੋਕ ਅਦਾਲਤਾਂ ਕਿਸੇ ਹੋਰ ਲੋਕ ਅਦਾਲਤਾਂ ਤੋਂ ਡਾਕੂਮੈਂਟਸ ਮੰਗਵਾ ਸਕਦੇ ਹਨ। ਕਈ ਵਾਰੀ ਇੱਕ ਲੋਕ ਅਦਾਲਤ ਦੇ ਵਿੱਚ ਕੇਸ ਹੁੰਦਾ ਹੈ ਤਾਂ ਉਹ ਦੂਜੀ ਲੋਕ ਅਦਾਲਤ ਦੇ ਵਿੱਚ ਚਲਾ ਜਾਂਦਾ ਹੈ, ਤਾਂ ਉਹ ਅਦਾਲਤਾਂ ਉਹ ਦੂਜੀ ਲੋਕ ਅਦਾਲਤ ਤੋਂ ਆਪਣੇ ਜਿਹੜੇ ਕਾਗਜ਼ ਪੱਤਰ ਜ਼ਰੂਰੀ ਹੁੰਦੇ ਆ, ਉਹ ਮੰਗਵਾ ਸਕਦੀ ਹੈ। ਠੀਕ ਹੈ। ਹੁਣ ਇਹਦੇ ਦੇਖੋ, ਲੋਕ ਅਦਾਲਤ ਦੇ ਕੀ ਲਾਭ ਕੀ ਹੋ ਸਕਦੇ ਆ। ਜਿਵੇਂ ਕਿ ਲੋਕਾਂ ਦੀ ਅਦਾਲਤ ਆ, ਤਾਂ ਇਹਦੇ ਵਿੱਚ ਜਿਹੜਾ ਸਮਾਂ ਉਹ ਵੀ ਘੱਟ ਲੱਗਦਾ, ਵੀ ਕੇਸ ਦੇ ਵਿੱਚ ਜ਼ਿਆਦਾ ਤਰੀਕਾਂ ਨਹੀਂ ਅੱਗੇ ਪੈਂਦੀਆਂ, ਘੱਟ ਸਮੇਂ ਦੇ ਵਿੱਚ ਹੀ ਜਿਹੜਾ ਫੈਸਲਾ ਹੋ ਜਾਂਦਾ, ਕਿਉਂਕਿ ਇਹ ਸਮਝੌਤਾ ਹੀ ਕਰਵਾਇਆ ਜਾਂਦਾ, ਰਜ਼ਾਮੰਦੀ ਕਰਵਾਈ ਜਾਂਦੀ ਹੈ ਦੋਵੇਂ ਧਿਰਾਂ ਦੇ ਵਿੱਚ ਆਪਸੀ ਦੇ ਵਿੱਚ, ਤਾਂ ਦੋਨਾਂ ਨੂੰ ਬਿਠਾ ਕੇ ਉਹਨਾਂ ਦਾ ਫੈਸਲਾ ਕਰਵਾ ਦਿੱਤਾ ਜਾਂਦਾ। ਅਤੇ ਇਹਦੇ ਨਾਲ ਹੋਰ ਕੀ, ਦੇਖੋ, ਆਪਸੀ ਪਿਆਰ ਬਣਿਆ ਰਹਿੰਦਾ। ਠੀਕ ਹੈ। ਕੁਝ ਕੁ ਚੀਜ਼ਾਂ, ਕੁਝ ਕੁ ਗੱਲਾਂ ਮੇਰੇ ਧਿਆਨ 'ਚ ਆਈਆਂ ਸੀ ਮੈਨੂੰ। ਜਿਵੇਂ ਹੀ ਕੋਈ ਜਾਣਕਾਰੀ ਮਿਲਦੀ ਹੈ, ਮੈਂ ਕਾਪੀ ਪੈਨ ਲੈਂਦੀ ਹਾਂ, ਉਹਨੂੰ ਉਤਾਰਦੀ ਹਾਂ ਅਤੇ ਤੁਹਾਡੇ ਲਈ ਕੋਸ਼ਿਸ਼ ਕਰਦੀ ਹਾਂ ਵੀ ਤੁਹਾਡੇ ਕੋਈ ਲਾਭ ਮਿਲੇ ਤੁਹਾਨੂੰ। ਇਸ ਲਈ ਮੈਂ ਉਸੇ ਤਰ੍ਹਾਂ ਹੀ ਤੁਹਾਡੇ ਅੱਗੇ ਪੇਸ਼ ਕਰ ਦਿੰਦੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਇਹਦਾ ਕੋਈ ਲਾਭ ਹੁੰਦਾ। ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀ ਇਹ ਫਾਇਦੇਮੰਦ ਲੱਗਦੀ ਹੈ ਵੀਡੀਓ, ਤਾਂ ਪਲੀਜ਼ ਤੁਸੀਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਮੈਨੂੰ ਦੱਸਿਆ ਕਰੋ, ਮੈਨੂੰ ਵੀ ਪਤਾ ਲੱਗੇ ਕਿ ਮੈਂ ਕੁਛ ਜੋ ਬਣਾ ਰਹੀ ਹਾਂ ਵੀਡੀਓਜ਼, ਉਹ ਤੁਹਾਡੇ ਕੋਈ ਕੰਮ ਆ ਰਹੀਆਂ ਹਨ ਜਾਂ ਨਹੀਂ। ਧੰਨਵਾਦ।